ਹਾਂਜੀ ਸਰ ਜੀ ਖਾਲੀ ਬੈਠੇ ਜੀ ਸਰ ਸਮਝਾ ਅਜਿਹਾ ਨਾ ਕੋਈ ਕੰਮ ਹੋਵੇ ਸਰ ਨਹੀਂ ਤਾਂ ਹੋਗੇ ਜੋ ਹੋਗੇ ਹੋਗੇ ਹੋਰ ਯਾਰ ਯਾਰ ਬਹੁਤ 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 ਬੱਸ ਹੋ ਗਿਆ ਚਲ ਹਾਂਜੀ ਸਰ ਹਾਂਜੀ ਸਰ ਵੱਲ ਭਾਜਪੀ ਦੀ ਇੱਥੇ ਰੈਜੀ ਹੋਈ ਸੀ ਮਾਰਕੀ ਸੇ ਨੂੰ ਸ਼ਹਿਰਦਾਰ ਨੂੰ ਬਹੁਤ ਆਸਾਂ ਉਮੀਦਾਂ ਸੀ ਕਿ ਕੋਈ ਵੱਡੇ ਸਾਢੇ ਵਜੇ ਤੇ ਸਵਾਗਤ ਦੇਣ ਦਾ ਕੋਈ ਐਲਾਨ ਹੋਏਗਾ ਲੇਕਿਨ ਜਿੱਥੇ ਰੈਲੀ ਬਿਲਕੁਲ ਫਲॉप ਹੋ ਗਈ ਉੱਥੇ ਆਸਾਂ ਉਮੀਦਾਂ ਤੇ ਵੀ ਮੈਨੂੰ ਵੀ ਲੱਗਦਾ ਸੀ ਦੇਖੋ ਮੈਂ ਸੱਚੀ ਦੱਸਾਂ ਕਿ ਪ੍ਰਧਾਨ ਮੰਤਰੀ ਜੀ ਜਨੰਦਰ ਬਾਸਤੇ ਜਾਂ ਪੰਜਾਬ ਬਾਸਤੇ ਆਉਣ ਵਾਲੀ ਸਰਕਾਰ ਦੇ ਵਿੱਚ ਕੋਈ ਰੋਡ ਮੈਪ ਦੇ ਕੇ ਜਾਣਗੇ ਅਸੀਂ ਕਿਆ-ਕਿਆ ਕਰਾਂਗੇ ਲੇਕਿਨ ਇਹ ਬੀਜੇਪੀ ਦੀ ਰੈਲੀ ਬਿਲਕੁਲ ਫਲੌਪ ਹੋ ਗਈ ਕਹਿੰਦੇ ਵੀ ਉਹਦੇ ਪਹਾੜ ਨਿਕਲਿਆ ਚੂਹਾ ਵੀ ਨਹੀਂ ਜੇ ਆਹੀ ਦਾਲ ਸੀ ਜਿਹੜੀ ਸੁਰਕਿਆਂ ਪਰ ਆਉਣੀ ਫਿਰ ਇਹਨਾਂ ਰੌਲਾ ਕਾਦੇ ਵਾਸਤੇ ਸੀ ਬੀਜੇਪੀ ਦੀ ਪੂਰੀ ਕੈਂਪੇਨ ਇਹ ਰੈਲੀ ਪਰ ਖੜੀ ਸੀ ਕਿ ਅਸੀਂ ਪਤਾ ਨਹੀਂ ਕੀ ਕਰ ਦਾਂਗੇ ਸਾਨੂੰ ਇਸ ਗੱਲ ਦਾ ਕੋਈ ਡਰ ਨਹੀਂ ਸੀ ਮੈਂ ਵੀ ਚਾਹੁੰਦਾ ਸੀ ਕਿ ਕੁਛ ਨਾ ਕੁਛ ਪੰਜਾਬ ਵਾਸਤੇ ਰੋਡ ਮੈਪ ਦੇ ਕੇ ਜਾਣ ਕੁਛ ਦੱਸਣ ਵੀ ਅਸੀਂ ਤ랜ਤਰ ਵਾਸਤੇ ਕੀ ਕਰਾਂ ਲੇਕਿਨ ਮੈਨੂੰ ਇਸ ਗੱਦਾ ਅਫੋਰਸ ਹੈ ਕਿ ਕੱਲ ਰੈਲੀ ਦੇ ਵਿੱਚ ਕੋਈ ਵੀ ਪੰਜਾਬ ਵਾਸਤੇ ਵਾਦਾ ਵੀ ਨਹੀਂ ਕੀਤਾ ਗਿਆ ਪੁਰਾਣਾ ਦਾ ਕੋਈ ਕੰਮ ਗੜਾਇਆ ਹੀ ਨਹੀਂ ਨਾ ਹੈ ਹੀ ਹੈ ਅੱਗੇ ਵਾਸਤੇ ਵੀ ਕੋਈ ਵਾਦਾ ਨਹੀਂ ਕੀਤਾ ਗਿਆ ਮੈਨੂੰ ਉਮੀਦ ਸੀ ਕਿ ਇੱਥੇ ਦੀ ਇੰਡਸਟਰੀ ਨੂੰ ਰਿਵਾਈਵ ਕਰਨ ਵਾਸਤੇ ਕੋਈ ਅਲਾਇੰਸ ਕਰਕੇ ਜਾਣਗੀ ਕੁਝ ਨਾ ਕੁਝ ਦੱਸ ਕੇ ਜਾਣਗੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਦੀ ਇੰਡਸਟਰੀ ਨੂੰ ਰਵਾਈਵ ਕਰਨਾਂ ਦੀ ਜਿਹੜੀ ਛੇ 10 ਸਾਲ ਦੇ ਵਿੱਚ ਬੀਜੇਪੀ ਦੀਆਂ ਗਲਤ ਨੀਤੀਆਂ ਕਰਕੇ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਇੰਡਸਟਰੀ ਇਥੇ ਦੀ ਖਤਮ ਹੋ ਰਹੀ ਹੈ ਉਹਨੂੰ ਮਨੋਂ ਅਮੀਰ ਸੀ ਕੁਝ ਰਵਾਈਵ ਕਰਨ ਦਾ ਕਰਨਗੇ ਜਨੰਦਰ ਵਾਸਤੇ ਮਨੋਂ ਮੇਰ ਸੀ ਕੋਈ ਇੰਸਟੀਚਿਊਟ ਕੋਈ ਨਵੀਂ ਯੂਨੀਵਰਸਿਟੀ ਅੰbedkar ਸਾਹਿਬ ਦੇ ਨਾਮ ਤੇ ਕਰਨਗੇ ਮਨੂ ਮੀਸੀ ਕੋਈ ਹਸਤਾਖਰ ਦਾ ਅਨਾਉਂਸਮੈਂਟ ਕਰਨ ਦੇ ਤੇ ਇੱਥੇ ਅਸੀਂ ਏਮਸ ਲਵਾਂਗੇ ਜਾਂ ਇੱਥੇ ਅਸੀਂ ਪੀਜੀਏ ਲੈ ਕੇ ਆਵਾਂਗੇ ਕੋਈ ਵੀ ਉਮੀਦ ਸਾਡੀ ਪੂਰੀ ਨਹੀਂ ਹੋਈ ਜਿਹਨੇ ਨਿਵਾਸੀਆਂ ਨੂੰ ਨਰਾਜ਼ ਕਰਕੇ ਕੱਲ ਪ੍ਰਧਾਨ ਮੰਤਰੀ ਜੀ ਵਾਪਸ ਗਏ ਐ ਇੱਥੇ 에어ਪੋਰਟ ਐ ਪੰਜਾਬ ਸਰਕਾਰ ਪੰਜਾਬ ਦੀ ਜਿਹੜੀ ਵਿਧਾਨ ਸਭਾ ਐ ਉਹਦੇ ਵਿੱਚ ਸਾਡੀ ਸਰਕਾਰ ਵੇਲੇ ਅਸੀਂ ਮਤਾ ਪਾਸ ਕਰਿਆ ਸੀ ਉਹਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ ਉਹ ਵੀ ਉਹ ਵਾਅਦਾ ਵੀ ਨਹੀਂ ਕਰਕੇ ਗਏ ਹਾਲਾਂਕਿ ਸਾਡਾ ਮਤਾ ਜਿਹੜਾ ਉਹ ਬਹੁਤ ਦੇਰ ਦਾ ਚੱਲ ਰਿਹਾ ਪੂਰੇ ਪੰਜਾਬ ਦੀ ਵਿਧਾਨ ਸਭਾ ਨੇ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ ਇਹਨਾਂ ਦੇ ਜਿਹੜੇ ਇੱਥੇ ਦੇ ਲੀਡਰ ਹੈ ਉਹ ਕਹਿੰਦੇ ਵੀ ਸੀ ਅਸੀਂ ਇਹ ਐਲਾਨ ਕਰਾਵਾਂਗੇ ਕਿ ਆਉਣ ਵਾਲੇ ਦਿਨਾਂ 'ਚ ਕਰਾਂਗੇ ਲੇਕਿਨ ਇੱਕ ਨਹੀਂ ਮੰਨੀ ਉਲਟਾ ਗੁਰੂ ਰਵਿਦਾਸ ਮਹਾਰਾਜੀ ਦਾ ਨਾਮ ਵੀ ਇੱਜ਼ਤ ਦੇ ਨਾਲ ਪ੍ਰਧਾਨ ਮੰਤਰੀ ਜੀ ਨੇ ਨਹੀਂ ਲਿਆ ਜਿਹੜਾ ਕਿ ਸਾਡੇ ਲੋਕਾਂ ਦੇ ਵਿੱਚ ਰੋਜ਼ ਹੈ ਸੋ ਇਹ ਜਿਹੜੀ ਇਹਨਾਂ ਦੀ ਫਲੋਪ ਸ਼ੋ ਹੋ ਗਿਆ ਲੋਕ ਵੀ ਨਹੀਂ ਆਏ ਅੱਠ ਹਲਕਿਆਂ 'ਚ ਜੋ ਪਾਰਲੀਮੈਂਟਰੀ ਹਲਕਿਆਂ 'ਚ ਜੋ ਬੰਦੇ ਬਲਾਕੇ ਵੀ 2-3 ਦਾ ਹਜ਼ਾਰ ਦਾ ਕਟ ਨਹੀਂ ਹੋ ਸਕਿਆ ਸਿਰਫ ਥੋੜੇ ਜੀ ਪਾਕਟ ਪਰ ਫੋਕਸ ਰੱਖਿਆ ਉਹਨਾਂ ਨੇ ਕਟ ਨੂੰ ਕਿਉਂਕਿ ਕਟ ਜ਼ਿਆਦਾ ਨਹੀਂ ਸੀ ਸੋ ਕਟ ਵੀ ਨਾ ਹੁੰਦਾ ਲੇਕਿਨ ਜੇ ਪ੍ਰਧਾਨ ਜੀ ਪ੍ਰਧਾਨ ਮੰਤਰੀ ਜੀ ਸਾਨੂੰ ਕੁਝ ਦੇਣ ਦਾ ਵਾਅਦਾ ਕਰ ਜਾਂਦੇ ਤਾਂ ਸਾਨੂੰ ਵੀ ਖੁਸ਼ੀ ਹੁੰਦੀ ਇਸ ਚੀਜ਼ ਦੀ ਪਰ ਅੱਜ ਜਲੰਧਰ ਦੇ ਵਿੱਚ ਇਸ ਗੱਲ ਦੀ ਨਰਾਸ਼ਾ ਹੈ ਲੇਕਿਨ ਮੈਂ ਜਲੰਧਰ ਵਾਸੀਆਂ ਨੂੰ ਨਰਾਸ਼ਾ ਜੋ ਕੱਢ ਕੇ ਇਹ ਬੇਨਤੀ ਕਰਨਾ ਕਿ ਅਸੀਂ ਬੈਠੇ ਹੈ ਕਾਂਗਰਸ ਪਾਰਟੀ ਦਾ ਰਾਜ ਆਣ ਵਾਲਾ ਹੈ ਕਾਂਗਰਸ ਪਾਰਟੀ ਇੱਥੇ ਇੰਡਸਟਰੀ ਨੂੰ ਰਿਵਾਈਵ ਕਰੇ ਜੀ ਇਸ ਗੱਲ ਦਾ ਮੈਂ ਵਾਅਦਾ ਕਰਦਾ ਕਾਂਗਰਸ ਪਾਰਟੀ ਸਿੱਖਿਆ ਖੇਤਰ ਦੇ ਵਿੱਚ ਇੱਥੇ ਯੂਨੀਵਰਸਿਟੀ ਲੈ ਕੇ ਆਏਗੀ ਇੱਥੇ ਸਰਕਾਰੀ ਕਾਲਜ ਆਣਗੇ ਜਨਰਲ ਯੂਨੀਵਰਸਿਟੀ ਆਏਗੀ ਇੱਕ ਪੌਂਟ ਕੇ ਦਰਬੰਦ ਦੀ 3 ਲੱਖ ਨੌਕਰੀਆਂ ਦਾ ਕਾਂਗਰਸ ਪਾਰਟੀ ਨੇ ਆਪਣੇ ਮੈਨੀਫੈਸਟੋ ਵਾਅਦਾ ਕੀਤਾ ਹੈ 8500 ਰੁਪਿਆ ਪਰ ਔਰਤ ਜਿਹੜੀ ਕਿ ਇੱਕ ਪਰਿਵਾਰ ਦੀ ਮੁਖੀ ਔਰਤ ਹੈ ਗਰੀਬ ਦੀ ਉਹਨਾਂ ਨੂੰ ਪਰਮੰਤ ਦੇਣ ਦਾ ਵਾਅਦਾ ਕੀਤਾ ਹੈ ਐਮ ਐਸ ਪੀ ਬਾਰੇ ਮਨੋਪੂਰੀ ਮੀਤੀ ਦੇ ਕੋਈ ਕਿਸਾਨੀ ਦੀ ਗੱਲ ਕਰਕੇ ਜਾਣ ਜੇ ਪ੍ਰਧਾਨ ਮੰਤਰੀ ਜੀ ਨੇ ਕੀਤਾ ਐਸਸੀ ਗਰੰਟੀ ਦੇਣੀ ਹੈ ਕਿ ਕੇਂਦਰ ਦੀ ਸਾਡੀ ਸਰਕਾਰ ਆਏਗੀ ਤਾਂ ਐਸੀ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਆਮਾਗੇ ਤੇ ਮੰਦਰੀਜ਼ਾ ਦੀ ਜਿਹੜੀ ਸਰਕ ਦਿਹਾੜੀ ਹੈ ਉਹ ਐਸੀ ਪੰਜਾਬ ਦੇ ਵਿੱਚ 530% ਮਹੀਨਾ ਕਰਾਂਗੇ ਤੇ ਪ੍ਰਾਣੀ 올ਡ ਸਕੀਮ ਪੈਨਸ਼ਨ ਦੀ ਜਿਹੜੀ ਹੈ 올ਡ ਪੈਨਸ਼ਨ ਸਕੀਮ ਹੈ ਜਿਹੜੀ ਉਹ ਐਸੀ ਲਾਗੂ ਕਰਾਂਗੇ ਅਸੀਂ ਹਮਾਚਰ ਦੀ ਦਿੱਤੀ ਹੈ ਐਸੀ ਦਾ ਸਟਾਟਿਕ ਕੀਤੀ ਹੈ ਸਾਡੀ ਸਰਕਾਰਾਂ ਨੇ ਕੇਂਦਰ ਵੀ ਸਾਡੀ ਸਰਕਾਰ ਆਉਣ ਤੇ ਐਸੀ ਉਹ ਵੀ ਕਰਾਂਗੇ ਬਾਬਾ ਸਾਹਿਬ ਅੰਬੇਦਕਰ ਦੇ ਨਾਮ ਤੇ ਐਸੀ ਇਥੇ ਯੂਨੀਵਰਸਿਟੀ ਲਈ ਕੀ ਆਮਾਗੇ ਜਿਹੜਾ 에어ਪੋਰਟ ਹੈ ਉਹਦਾ ਨਾਮ ਗੁਰੂ ਰਵਿਦਾਸ ਜੀ ਮਹਾਰਾਜੀ ਦੇ ਨਾਮ ਤੇ ਰੱਖਿਆ ਜਾਏਗਾ ਇਹ ਅਸੀਂ ਬਚਨ ਵਾਧਾ ਐਸੀ ਵਿਧਾਨ ਸਭਾ ਵਿੱਚ ਵੀ ਪਾਸ ਕੀਤਾ ਤੇ ਇੱਥੇ ਵੀ ਕੀਤਾ ਇੱਥੇ ਸਾਡਾ ਮੈਨੀਫੈਸਟੋ ਹੈ ਤੁਹਾਨੂੰ ਦੱਸ ਰਿਹਾ ਕਿ ਅਸੀਂ ਮੈਡੀਕਲ ਟੂਰਿਜ਼ਮ ਨੂੰ ਵਿਦਿਆਰਥੀ ਦੇ ਵਿੱਚ ਪੜਾਵਾ ਦੇਣਾ ਇੱਥੇ ਬਹੁਤ ਸਕੂਪ ਹੈ ਬਾਹਰ ਦੇ ਲੋਕ ਆ ਕੇ ਇੱਥੇ ਇਲਾਜ ਕਰਾਣਾ ਚਾਹਦੇ ਐ ਐਸੀ ਬਾਗਾ ਬੋਟ ਨੂੰ ਖੋਲ ਕੇ ਜਿੰਨਾ ਇਸ ਪਾਸੇ ਦਾ ਮੈਡੀਕਲ ਲੋਕਲ ਖੋਤਾ ਚਾਹੀਦੀਆਂ ਉਹ ਇੱਥੇ ਆਰਾਮ ਨਾਲ ਆ ਕੇ ਪਾਕਿਸਤਾਨ ਕੋਲ ਆਉਹੋ ਇੱਥੇ ਬਾਈ ਰੋਡ ਵੀ ਆ ਸਕਦੇ ਐ ਉਹ ਇੱਥੇ ਇਲਾਜ ਕਰਾਇਆ ਕਰ ਲੈਣ ਕਿ ਬਾਹਰੋਂ ਦੇਸ਼ਾਂ ਤੋਂ ਆ ਕੇ ਕਿਉਂਕਿ ਬਾਹਰਲੇ ਦੇਸ਼ਾਂ 'ਚ ਬਹੁਤ ਮਹਿੰਗਾ ਇਲਾਜ ਹੈ ਇੱਥੇ ਅਸੀਂ ਇਹ ਸਹੂਲਤਾਂ ਤਿਆਰ ਕਰਾ ਲਈ ਮੈਡੀਕਲ ਦੋਜਨ ਨੂੰ ਵਧਾਵਾ ਦਵਾਂਗੇ ਏਮਜ਼ ਹਸਪੀਟਲ ਈਆ ਪੀ ਜੀ ਐਸੀ ਇਥੇ ਦੁਨਮੀ ਚਲੇ ਕੇ ਆਵਾਂਗੇ ਫਿਰ ਸਿਵਲ ਹਸਪਤਾਲ ਇਥੇ ਦੇ ਬੁਰੇ ਹਾਲ ਇਹਨਾਂ ਨੂੰ ਅਪਗ੍ਰੇਡ ਕਰਨਾ ਹੈ ਤੇ ਇਹ ਜਿਹੜਾ ਇਥੇ ਪਹਿਲਾਂ ਤੋਂ ਪਿੰਡ ਦਾ ਹਸਪਤਲ ਹੈ ਉਹ ਸਰਕਾਰੀ ਹਟਾ ਜਾਏਗਾ ਇਸ ਚੀਜ਼ ਦਾ ਸਹੀ ਵਿਸ਼ਵਾਸ ਹੋਵੇ ਸਨਤਾਂ ਦੇ ਵਿੱਚ ਇਥੇ ਆਈਟੀ ਹੱਬ ਇਹਦਰ ਸਰਕਾਰ ਵੱਲੋਂ ਐਸੀ ਬਣਾਵਾਗੇ ਜਦੋਂ ਸਾਡੀ ਸਰਕਾਰ ਆਈ ਤੇ ਖੇਡਾਂ ਨੂੰ ਖੇਡ ਸਨਤ ਨੂੰ ਮੂੜ ਫੋਰਜ ਇੰਡਸਟਰੀ ਕੋ ਮੈਥਲ ਦੱਸਦਾ ਕਿ ਇੰਡਸਟਰੀ ਅਸੀਂ ਸਾਰੀਓ ਦਵਾਰੇ ਹੱਡਾ ਰੋੜੀਆਂ ਇਹਨਾਂ ਨੇ ਬੰਦ ਕਰਤੀਆਂ ਸਾਡਾ ਰੌ ਮਟੀਰੀਅਲ ਚਮੜੇ ਦਾ ਆਉਣਾ ਬੰਦ ਹੋ ਗਿਆ ਸਾਡੀ ਫੋਰਜ ਇੰਡਸਟਰੀ ਖਤਮ ਹੋ ਰਹੀ ਹੈ ਸਾਡੀ ਪੂਲ ਮਸ਼ੀਨਾ ਬੰਨ ਵਾਲੀ ਸਾਰੀ ਇੰਡਸਟਰੀ ਖਤਮ ਹੋ ਰਹੀ ਹੈ ਰੋਜ਼ਗਾਰ ਦੇ ਵਿੱਚ ਅਸੀਂ ਨਵੇਂ ਸਟਾਰਟਅਪ ਟੀਮ ਲੈ ਕੇ ਆਵਾਂਗੇ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਮੁਖੀ ਬਣਾਉਣ ਵਾਸਤੇ ਏਡਾਂ ਦਾ ਵਧੀਆ ਇੱਥੇ ਅਸੀਂ ਕ੍ਰਿਕਟ ਸਟੇਡੀਅਮ ਬਣਾਣਾ ਹੈ ਤੇ ਨਾਲ-ਨਾਲ ਬਾਕੀ ਹਾਤੀ ਉੱਤੇ ਵੀ ਮੇਨ ਗੇਮ ਹੈ ਉਸ ਦੇ ਸਟੇਡੀਅਮਾਂ ਦੀ ਇੰਪਰੂਵਮੈਂਟ ਤੇ ਇੰਡੋਰ ਸਟੇਡੀਅਮ ਵੀ ਅਸੀਂ ਬਣਾਉਣੇ ਆ ਤੇ ਸ਼ਹਿਰ ਦੇ ਮਸਲੇ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਦਾ ਬਹੁਤ ਬੁਰਾ ਹਾਲ ਆਮ ਆਦਮੀ ਪਾਰਟੀ ਨੂੰ ਇਹ ਸੋਚਣਾ ਚਾਹੀਦਾ ਸੀ ਕਿ 2 ਸਾਲ ਉਹਨਾਂ ਦੇ ਐਮਐਲਏ ਨੇ ਮਾਫੀਆ ਨੂੰ ਇੱਥੇ ਪੜਾਵਾ ਦਿੱਤਾ ਇੱਥੇ ਜਿਹੜੀ ਗੜਾ ਸੱਟਾ ਇੱਥੇ ਲੋਟਰੀ ਇੱਥੇ ਨਸ਼ੇ ਉਹਦੇ ਚ ਆਮ ਆਦਮੀ ਪਾਰਟੀ ਦੇ ਲੀਡਰ ਪੂਰੀ ਤਰ੍ਹਾਂ ਇਨਵੋਲਵ ਹੈ ਜਿਹੜੇ ਕਿ ਹੁਣ ਬੀਜੇਪੀ ਚ ਚਲੇ ਗਏ ਉਹ ਖਾਸ ਤੌਰ ਤੇ ਬੀਜੇਪੀ ਨੇ ਲੈਣ ਲੱਗੇ ਨਹੀਂ ਸੋਚਿਆ ਕਿ ਅਸੀਂ ਕਿਹੜਾ ਜਸਟਾਪ ਲੈ ਰਹੇ ਹੈ ਜੇ ਕੋਈ ਬੀਜੇਪੀ ਨੂੰ ਵੋਟ ਵੀ ਪਾਉਣਾ ਚਾਹਦਾ ਹੈ ਤਾਂ ਉਹ ਰਿੰਕੂ ਵੱਲ ਦੇਖਦਾ ਹੈ ਕਿ ਇਹ ਜਿਹੜਾ ਡਾਊਨ ਇੱਥੇ ਪੈਦਾ ਹੋਇਆ ਮਾਫੀਆ ਦਾ ਆਲਟੀਮੇਟਲੀ ਸਾਨੂੰ ਇਸ ਬੰਦੇ ਕੋਲ ਜਾਣਾ ਪੈਣਾ ਇਹਦੀ ਮਿੰਤ ਕਰਨੀ ਪੈਣੀ ਕੰਮ ਕਰਾਉਣ ਨੂੰ ਔਰ ਇਹਦੇ ਕੋਲ ਕੋਈ ਆਸ ਨਹੀਂ ਹੈ ਲੋਕਾਂ ਨੂੰ ਜਿਸ ਤਰੀਕੇ ਦਾ ਇੱਥੇ ਇਹਨਾਂ ਨੇ ਮਾਫੀਆ ਓਪਰੇਟ ਕੀਤਾ ਹੈ ਉਸ ਤੋਂ ਅੱਜ ਜਲੰਧਰ ਸ਼ਹਿਰ ਬਹੁਤ ਦੁਖੀ ਹੋ ਗਿਆ ਇੱਥੇ ਗੋਲੀਆਂ ਚੱਲ ਰਹੀਆਂ ਨੇ ਇੱਥੇ ਸਨੇਚਿੰਗ ਹੋ ਰਹੀ ਹੈ ਇੱਥੇ ਲੁਕਤਾਂ ਹੋ ਰਹੀਆਂ ਇੱਥੇ ਪਰੋਤੀਆਂ ਮੰਗੀਆਂ ਜਾ ਰਹੀਆਂ ਇੱਥੇ ਚੋਰੀਆਂ ਹੋ ਰਹੀਆਂ ਇੱਥੇ ਡਾਕੇ ਪੈ ਰਹੇ ਇਹ ਸਿਸਟਮ ਨੂੰ ਸਾਰੇ ਨੂੰ ਮਾਹੌਲ ਨੂੰ ਅੱਛਾ ਕਰਨ ਵਾਸਤੇ ਕਾਂਗਰਸ ਪਾਰਟੀ ਸਮਰਥ ਹੈ ਪਹਿਲਾਂ ਵੀ ਕੀਤਾ ਹੈ ਤੇ ਜੇ ਰੋ ਵੀ ਕਾਂਗਰਸ ਪਾਰਟੀ ਐਸੀ ਆਪਣੀ ਜਾਨ ਦੇ ਦਾਂਗੇ ਲੇਕਿਨ ਇੱਥੇ ਦੇ ਮਾਫੀਆ ਦਾ ਜਿਹੜਾ ਨੈਕਸਸ ਹੈ ਉਹ ਤੋੜ ਕੇ ਸਾਹ ਲਵਾਂਗੇ ਪਹਿਲਾਂ ਵੀ ਕਾਂਗਰਸ ਨੇ ਜਾਣਾ ਵਾਰ ਕੇ ਇੱਥੇ ਸ਼ਾਂਤੀ ਆਰਥਿਕ ਹੋਂਦ ਵਾਪਸਾ ਨੂੰ ਵਰਕਰਾਰ ਕੀਤਾ ਹੁਣ ਵੀ ਇਹ ਮੇਰੀ ਡਿਊਟੀ ਹੋਏਗੀ ਜਾਂ ਚੱਨੀ ਰਹੇਗਾ ਜਾਂ ਨਸ਼ਾ ਵੇਚਣ ਵਾਲੇ ਰਹਿਣਗੇ ਜਾਂ ਇਹ ਮਾਫੀਆ ਰਹੇਗਾ ਵਿਚ ਵਿਚਾਲੇ ਮੈਂ ਹੋਰ ਕਿਸ ਰਹਿਣ ਨਹੀਂ ਦੇਣਾ ਇਕ ਖਵਾਈ ਅੱਡੇ ਦਾ ਨਾਮ ਜਿਹੜਾ ਮੈਂ ਤੁਹਾਨੂੰ ਦੱਸਿਆ ਬਾਤਾਵਰਨ ਦਾ ਇਥੇ এনवायरमेंट ਦਾ ਇੰਪਰੂਵਮੈਂਟ ਕਿਉਂਕਿ ਮੈਂ ਇਥੇ ਸਮੂਹਿਕ ਡਿਵੈਲਪਮੈਂਟ ਕਰਨਾ ਕੋਈ ਗੜੀਆਂ ਨਾਲੀਆਂ ਗੜੀਆਂ ਨਹੀਂ ਇਨਵਾਇਰਨਮੈਂਟ ਠੀਕ ਕਰਨਾ ਐਜੂਕੇਸ਼ਨ ਠੀਕ ਕਰਨੀ ਹੈਲਥ ਠੀਕ ਕਰਨੀ ਇਥੇ ਲੋਕਾਂ ਦੀ ਇਨਕਮ ਦੇ ਸਾਧਨ ਬਣਾਣੇ ਇਥੇ ਅੱਛਾ ਬਾਤਾਵਰਨ ਜਿਹੜਾ ਸਾਡਾ ਇਥੇ ਕਾਨੂੰਨ ਵਿਵਸਥਾ ਉਹ ਠੀਕ ਕਰਨੀ ਹੈ ਖੜਕਾਂ ਬਹੁਤ ਬੁਰਾ ਹਾਲ ਹੈ ਪਿੰਡਾਂ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਲੋਕਾਂ ਨੇ ਰੋਡ ਰੋਡਾਂ ਨੂੰ ਦੇਖਿਆ ਪਿਛਲੇ 2 ਸਾਲਾਂ ਦੇ ਵਿੱਚ ਧੁੱਪ ਆਲੇ ਨਹੀਂ ਦੇਖੀ ਇਹ ਸਾਰਾ ਕੁਝ ਐਸੇ ਠੀਕ ਕਰਨ ਵਾਲਾ ਹੈ ਨਸ਼ਿਆਂ ਦੀ ਰੋਕਥਾਮ ਦਾ ਵੱਡਾ ਮਸਲਾ ਹੈ ਐਸੀ ਇਹ ਜਿਹੜਾ ਮੈਨੀਫੈਸਟੋ ਅੱਜ ਜਾਰੀ ਕਰਾਂਗੇ ਕਿ ਨਾਲ ਨਾਲ ਜੋ ਮੈਂ ਪਹਿਲਾ ਕੰਮ ਕੀਤਾ ਜਿਲ੍ਹਾਦਰ ਸ਼ਹਿਰ ਜਿਹਦੇ ਵਿੱਚ ਆਦਮਪੁਰ ਕਾਲਜ ਵੀ ਖੋਲਿਆ ਹੈ 10 ਬੱਲਾ ਨੂੰ 25 ਕਰੋੜ ਰੁਪਇਆ ਦਿੱਤਾ ਸਤਪੁਰ ਪੂਬੀ ਮਹਾਰਾਜ ਜੀ ਦੇ ਕਮਿਊਨਿਟੀ ਸੈਂਟਰ ਨੂੰ پیسے ਦਿੱਤੇ ਇੱਥੇ ਮੈਂ ਹਾਟੀ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ 10 ਕਰੋੜ ਰੁਪਏ ਦਿੱਤਾ ਹੈ ਇੱਥੇ ਦਾ ਜਿਹੜਾ ਦੇਵੀ ਤਲਾਬ ਮੰਦਿਰ ਹੈ ਉਹਦਾ GST ਮਾਫ ਐਸੀ ਕੀਤਾ ਸੀ ਜਿਹੜਾ ਉੱਥੇ ਲੰਗਰ ਪ੍ਰਧਾਨ ਜੀ ਵੱਲੇ ਲਈ ਉਥੇ GST ਪਿਛਲੀ ਉਹਨਾਂ ਨੇ ਕੀ ਦਰ ਆ ਉਹਦਾ GST ਮਾਫ ਹੋਏਗਾ ਇਹ ਮੈਂ ਕੈਬਿਨੇਟ ਦੇ ਵਿੱਚ ਫਾਸਟ ਕੀਤਾ ਹੋਇਆ ਹੈ ਜਿਹੜਾ ਕਿ ਆਮ ਲੋਕਾਂ ਨੂੰ ਨਹੀਂ ਪਤਾ ਕਿ ਮੈਂ ਦੇਵੀ ਤਲਾਬ ਮੰਦਿਰ ਦਾ ਵੀ ਜੀਐਸਟੀ ਮਾਫ ਕੀਤੇ ਨੇ ਬਹੁਤ ਕੰਮ ਮੈਂ ਜਲੰਧਰ ਦੇ ਵਿੱਚ ਕੀਤੇ ਹੈ ਉਹਨਾਂ ਦੀ ਮੈਂ ਲਿਸਟ ਜਾਰੀ ਕਰਾਂਗਾ ਤੇ ਨਾਲ ਨਾਲ ਆਉਣ ਵਾਲੇ ਸਮੇਂ ਵਿੱਚ ਮੈਂ ਇੱਕ ਘਰ ਦੇ ਵਿੱਚ ਰਹਿ ਜਲੰਧਰ ਵਿੱਚ ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ ਕਦੇ ਕੋਈ ਜਿੱਤ ਕੇ ਨਹੀਂ ਜਾਂਦਾ ਹੁੰਦਾ ਮੈਂ ਜਿੱਤ ਕੇ ਜਦੋਂ ਤੁਸੀਂ ਮੈਨੂੰ ਜਿਤਾਓਗੇ ਤਾਂ ਮੈਂ ਤੁਹਾਡੇ ਵਿੱਚ ਕਰ ਰਹਾਗਾ ਇਸ ਗੱਲ ਦਾ ਮੈਂ ਤੁਹਾਨੂੰ ਵਾਅਦਾ ਦਿੰਦਾ ਹਰ ਮੇਰਾ ਕੋਈ ਨਾ ਹੀ ਪਹਿਲਾ ਇਲੈਕਸ਼ਨ ਨਾ ਮੇਰਾ ਆਖਰੀ ਹੈ ਜੇ ਮੈਂ ਅੱਜ ਤੱਕ ਮੈਂ ਕਿਸੇ ਨੂੰ ਜੋ ਗੱਲ ਕਹੀ ਉਹਦੇ ਤੇ ਖੜਿਆ ਧੋਖਾ ਨਹੀਂ ਦਿੱਤਾ ਤੇ ਹੁਣ ਵੀ ਮੈਂ ਜੇ ਕਹਿ ਰਿਹਾ ਕਿ ਮੈਂ ਇੱਥੇ ਰਹਿ ਕੇ ਸੇਵਾ ਕਰਾਂਗਾ ਤਾਂ ਮੈਂ ਧੋਖਾ ਨਹੀਂ ਕਰਾਂਗਾ ਤੁਹਾਡੇ ਵਿਚਕਾਰ ਰਹਿ ਕੇ ਹੀ ਸੇਵਾ ਕਰਾਂਗਾ ਇੱਕ ਮੇਰਾ ਆਮ ਆਦੀ ਪਾਰਟੀ ਦੇ ਨਾਲ ਮੁੱਖ ਮੰਤਰੀ ਸੁਵਾਨ ਹੈ ਕਿ ਤੇਰਾ ਕਿਸਾਨਾਂ ਦੇ ਨਾਲ ਕੀ ਬੈਰ ਹੈ ਪ੍ਰਧਾਨ ਮੰਤਰੀ ਜੀ ਆ ਰਹੇ ਆਂ ਇਹ ਕਲੈਕਟਰ ਰੈਲੀ ਹੈ ਹਮੇਸ਼ਾ ਹੁੰਦੀ ਹੈ ਉਹਨਾਂ ਦਾ ਕੀ ਆਇਆ ਉਹਨੂੰ ਇੱਥੇ ਆਇਆ ਤੇ ਉਹਨਾਂ ਨੂੰ ਔੜਾ ਵੀ ਚਾਹੀਦਾ ਸੀ ਇਹ ਬੱਕਰੀ ਗੱਲ ਆ ਉਹਨਾਂ ਨੇ ਕੋਈ ਦਿੱਤਾ ਨਹੀਂ ਪਰ ਤੁਸੀਂ ਕਿਉਂ ਰਾਤ ਨੂੰ ਕਿਸਾਨ ਚੱਪੇ ਪੰਜਾਬ ਪੁਲਿਸ ਤੋਂ ਕਿਸਾਨਾਂ ਨੂੰ ਰਾਤ ਨੂੰ ਉਹਨਾਂ ਦੇ ਘਰ ਵੀ ਜਾ ਕੇ ਜਲੀਲ ਕਰਾਇਆ ਅਗਲੇ ਦਿਨ ਕਿਸਾਨਾਂ ਨੂੰ ਲਗਰਬੰਦ ਰੱਖਿਆ ਐਸੀ ਸਾਡਾ ਗਰਜ ਮੁੱਖ ਮੰਤਰੀ ਦੇ ਨਾਲ ਹੈ ਕਿ ਤੁਸੀਂ ਇੱਥੇ ਦੇ EMPLOYEES ਨੂੰ ਜਦ ਵੀ ਤੁਹਾਡੀ ਫੇਰੀ ਆਉਂਦੀ ਹੈ ਤੁਸੀਂ EMPLOYEES ਦੀ ਯੂਨੀਅਨ ਨੂੰ ਛੜਕੀ ਅੰਦਰ ਦੇ ਦਿੰਦੇ ਹੋ ਉਹਨਾਂ ਨੂੰ ਬਾਹਰ ਦੇ ਨਿਕਲ ਦੇ ਦੇ ਇਹ ਜਿਹੜਾ ਅਰਾਜਿਕਤਾ ਫਲਾੜੀ ਆਵਾਦੀ ਪਾਰਟੀ ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰ ਰਹੀ ਹੈ ਇਸ ਲਈ ਦਾ ਮੁੱਖ ਮੰਤਰੀ ਜਵਾਬ ਦੇਵੇ ਕਿ ਕਿਉਂ ਇਸ ਤਰੀਕੇ ਦਾ ਤਕਰਾਟਾਇਕ ਦੋ ਦਿਨ ਲਗਾਤਾਰ ਕੀਤੀ ਗਈ ਕਿ ਕਾਹਨਾ ਦੇ ਨਾਲ ਤੇ ਇੰਪਲਾਈ ਦੇ ਰਾਹ ਲੋਕਾਂ ਨੂੰ ਹੈਰਾਨ ਕੀਤਾ ਗਿਆ ਜਾਣ ਬੁੱਝ ਕੇ ਉਹਨਾਂ ਨੂੰ ਛੜਕੀ ਅੰਦਰ ਕੀਤਾ ਗਿਆ ਇਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਤੇ ਆਮ ਆਦੀ ਪਾਰਟੀ ਦੀ ਹੈ ਪੰਜਾਬ ਦੇ ਵਿੱਚ ਬਹੁਤ ਖਰਾਬ ਕਰਨ ਦਾ ਉਹਨਾਂ ਦਾ ਜਿਹੜੀ ਸਾਜ਼ਿਸ਼ ਹੈ ਉਹਨਾਂ ਨੇ ਇੱਥੇ ਵਸਵੀਂ ਕਰਵਾਈਏ ਦੋ ਦਿਨ ਪਹਿਲਾਂ ਜਦ ਤੇ ਸਾਡੀ ਆ ਰਹੀ ਸੀ ਰੋਸ ਮਾਰਚ ਉਹਨਾਂ ਨੇ ਇੱਥੇ ਰਾਜੇਗਤਾ ਫਲਾਉਣ ਲਈ ਪ੍ਰਿੰਟ ਮੀਡੀਆ ਤੇ ਹਮਲਾ ਕੀਤਾ ਆਮ ਆਦਮੀ ਪਾਰਟੀ ਨੇ ਇੱਥੇ ਦੇ ਅਜੀਤ ਅਖਬਾਰ ਤੇ ਹਮਲਾ ਕੀਤਾ ਬਹੁਤ ਸਾਰੇ YouTube ਚੈਨਲ ਉਹਨਾਂ ਨੇ ਬੰਦ ਕੀਤੇ ਐ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਆਮ ਆਦਮੀ ਪਾਰਟੀ ਇੱਥੇ ਕਰ ਰਹੀ ਹੈ ਉਹਦਾ ਅਸੀਂ ਰੋਸ ਹੈ ਸਾਨੂੰ ਅਰ ਅਸੀਂ ਉਹਦਾ ਪੂਰਾ ਵਿਰੋਧ ਕਰ ਰਹੇ ਸਰ ਕੱਲ ਕੱਲ ਮੋਦੀ ਸਾਹਿਬ ਨੇ ਇੱਕ ਬਿਆਨ ਦਿੱਤਾ ਹੈ ਉਹ ਕਹਿੰਦੇ ਕਾਂਗਰਸ ਨੇ ਸਿਰਫ ਆਪਣੇ ਪਰਿਵਾਰ ਵਾਲੇ ਜਾਂ ਫਿਰ ਮੁਗਲਾਂ ਵਾਸਤੇ ਇਤਿਹਾਸ ਕਰਾ ਤੋਂ ਲਿਖਵਾਇਆ ਹੈ ਜਿਸ ਕਰਕੇ ਜਿਹੜਾ ਸਾਹਿਬ ਜਾਗਿਆ ਦਾ ਬਲੀਦਾਨ ਹੈ ਉਹਦੇ ਬਾਰੇ ਲੋਕਾਂ ਨੂੰ ਪਤਾ ਨਹੀਂ ਚੱਲ ਪਾਇਆ ਨਾ ਉਹਨਾਂ ਨੂੰ ਸਿੱਖੀ ਦੀ ਪਰਵਾਹ ਹੈ ਤੇ ਨਾ ਹੀ ਹਿੰਦੂ ਜਿਹੜਾ ਸਮਾਜ ਹੈ ਪਹਿਲਾਂ ਇੱਥੇ ਮਤਲਬ ਆਰ ਮੰਤਰੀ ਜਿਹੜਾ ਸਾਡਾ ਪਰਿਵਾਰ ਵਾਸਤਾ ਉਹਨਾਂ ਨੇ ਬਹੁਤ ਖੁਸ਼ੀ-ਖੁਸ਼ੀ ਲੈ ਲਿਆ ਆਪਣੇ ਹੱਥਾਂ ਦੇ ਵਿੱਚ ਸਾਡੇ ਇੱਥੇ ਪਰਿਵਾਰਵਾਦੀ ਚੌਧਰੀ ਪਰਿਵਾਰ ਸੀਗਾ ਵੀ ਆ ਜਿਹੜੇ ਹੋਰ ਸੀਗੇ ਉਹ ਆਪਣੇ ਤੌਰ ਤੇ ਆਪਣੇ ਕੋਲ ਲੈ ਗਏ ਜਿਹਨਾਂ ਨੂੰ ਜ਼ਿਆਦਾ ਲਾਲਸਾ ਸੀ ਸਾਡੇ ਵਿੱਚ ਕੋਈ ਪਰਿਵਾਰਵਾਦੀ ਨਹੀਂ ਬਚਿਆ ਸਾਰਾ ਪਰਿਵਾਰਵਾਦ ਉਹ ਹੁੰ ਚੁੱਕਿਆ ਹੈ ਸਾਡੇ ਅਸੀਂ ਕੁਝ ਹੀ ਅਕੇ ਚਲੇ ਕਿ ਕਿਹੜਾ ਪ੍ਰੇਤਾ ਕਿੰਦਰ ਤੋਂ ਦੇਖਦੇ ਨੇ ਕਹਿੰਦਾ ਕਿ ਇਤਿਹਾਸਕਾਰਾ ਤੋ ਕਰ ਆਪਣੇ ਪਰਿਵਾਰ ਜਾਂ ਫਿਰ ਸਿਰਫ ਮੁਗਲਾਂ ਬਾਰੇ ਲਿਖਵਾਇਆ ਵੈ ਸਾਈਹ ਜਾਦੀ ਬਾਰੇ ਜਿਹੜਾ ਕੁਝ ਲਿਖਵਾਇਆ ਤਾਂ ਕਿ ਲੋਕਾਂ ਨੂੰ ਪਤਾ ਨਹੀਂ ਲੱਗਦਾ ਇਹ ਕਿ ਇੱਕ ਕਲਪਨਾ ਹੈ ਇਦਾਂ ਦੀ ਕੋਈ ਗੱਲ ਨਹੀਂ ਹੈ ਆਪਾਂ ਜੇ ਇਸ ਵਿੱਚ ਕਾਂਗਰਸੀ ਹੈ ਮੈਂ ਜ਼ੰਕੋਰ ਸਾਹਿਬ ਦੇ ਵਿੱਚ ਸੀ ਸੀ 3 ਨੂੰ ਫਿਲਮਾਉਣ ਵਾਸਤੇ ਇੱਕ ਮਿਊਜ਼ੀਅਮ ਤਿਆਰ ਕੀਤਾ ਜਿਹਦਾ ਨਾਮ ਹੈ ਦਾਸਾਨੇ ਸ਼ਹਾਗਤ ਪਿਛਲੇ 2 ਸਾਲ ਤੋਂ ਦੀ ਲਾਈਨ ਨਹੀਂ ਕੁੱਤੀ ਜਗਾਹਕਾਰ ਲੋਕ ਉਹਨੂੰ ਦੇਖਣ ਆਉਂਦੇ ਆ ਅੱਜ ਤੱਕ ਲਾਈਨ ਨਹੀਂ ਗੱਦੀ ਉਹਦੇ ਵਿੱਚ ਵੱਡੇ ਸਹਿਜਾ ਦੇ ਛੋਟੇ ਸਹਿਜਾ ਦਾ ਇਤਿਹਾਸ ਕੰਪਿਲ ਕਿਹਾਇਆ ਗਿਆ ਹੈ ਹਰ ਇੱਕ ਭਾਇਆ ਦੇ ਉਸ ਨੂੰ ਐਸੀ ਆਉਣ ਵਾਲੀਆਂ ਜਨਰੇਸ਼ਨਾਂ ਵਾਸਤੇ ਯਾਰ ਕੀਤਾ ਤੇ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਸਾਡਾ ਇਤਿਹਾਸ پتہ ਲੱਗੇ। ਇਸ ਤਰੀਕੇ ਨਾਲ ਵੀ ਗਣਵਤਰੀ ਜੀ ਜਿਆਰੀ ਹੈ ਕਿ ਜੀ ਸਾਡਾ ਇਤਿਹਾਸ ਨਹੀਂ ਦਿਖਾਇਆ ਜਾਂਦਾ। ਸੁਜਿੰਤਾ ਮੰਤਰੀ ਮੋਦੀ ਨੇ ਇਹ ਵੀ ਕਿਹਾ ਕਿ ਇਹ ਗੰਗਸ ਤੋਂ ਕਰ ਰਿਹਾ ਤੇ ਜਿਹੜਾ ਅਤਵਾਦ ਹੈ ਉਹ ਪੋਤਰ ਤੋਂ ਜਿਹੜਾ ਸੇਫ ਚੈੱਕ ਕਰਦੇ। ਇਹੋ ਬੰਦੇ ਇੱਥੇ ਮਾfia ਚਲਾ ਰਹੇ। ਇਹਨਾਂ ਨੂੰ ਆਪਣਾ ਕੋਈ ਬੰਦਾ ਨਹੀਂ ਮਿਲੇ ਆ ਅੱਜ ਦੇ ਦਿਨੋਂ ਇੱਥੇ ਖੜਾ ਕਰਨ ਵਾਸਤੇ ਜਿਹੜੇ ਬੰਦੇ ਇੱਥੇ ਮਾਫੀਆ ਨੂੰ ਆਪਰੇਟ ਕਰ ਰਹੇ ਆ ਉਹਨਾਂ ਨੂੰ ਪਾਰਟੀ ਵਿੱਚ ਲੈ ਕੇ ਉਹਨਾਂ ਦੀ ਵਸਾਕੀਆਂ ਬਣਾ ਕੇ ਤਾਂ ਲੱਖੇ ਲੜਦੇ ਫਿਰ ਇਹ ਕਿਸ ਤਰੀਕੇ ਨਾਲ ਕਹਿ ਰਹੇ ਆ ਕਿ ਜੀ ਇੱਥੇ ਮਾਹੌਲ ਠੀਕ ਕਰ ਦੇਣਗੇ ਕੀ ਆ ਸ਼ੀਤਲ ਉਗਰਾਹ ਦੇ ਟਰੈਕਟਰ ਦੇ ਬਾਰੇ ਉਹਨਾਂ ਨੂੰ ਪਤਾ ਨਹੀਂ ਸੀ 19 ਕੇਸ ਐ ਸ਼ੀਤਲ ਉਗਰਾਹ ਦੇ ਕੀ ਆ ਉਹਨਾਂ ਨੂੰ ਜਿਹੜੀਆਂ ਰਿੰਕੂ ਐ ਉਹਦੀਆਂ ਐਕਟੀਵਿਟੀਜ਼ ਦਾ ਪਤਾ ਨਹੀਂ ਐ ਉਸ ਨੂੰ ਟਿਕਟ ਦਿੱਤੀ ਐ ਕੀ ਆ ਭਾਜਪਾ ਕੋਲ ਕੋਈ ਅੱਛਾ ਨੌਜਵਾਨ ਇਹ ਕੋਈ ਬੀਜੇਪੀ ਦਾ ਕੋਈ ਬਾਤ ਕਰ ਰਹੇ تھے ਬਚਿਆ ਹੀ ਨਹੀਂ ਸੀ ਕਿ ਬਾਹਰੋਂ ਲਿਆ ਕੇ ਬੰਦਾ ਦੇਣਾ ਪਿਆ ਗੱਲ ਬਦਲੂ ਸਰਾ ਕੇ ਉਹਨੂੰ ਉਹਦਾ ਵੀ ਕਰੈਕਟਰ ਖਰਾਬ ਕਰਤਾ ਇੱਥੇ ਜ ਸਾਡਾ ਸਭਿਆਚਾਰ ਬਗਾੜਿਆ ਇਹਨਾਂ ਨੇ ਉਸ ਨੂੰ ਬੰਦੜਾ ਕੀਤਾ ਬੰਦਿਆਂ ਨੂੰ ਖੀਰ-ਕੀਰਤੀ ਅੱਗੇ ਲੈ ਕੇ ਜਾ ਰਹੇ ਅਦਾਲਤ ਦੇ ਕੇ ਤੇ ਚੌਧਰਾ ਦੇ ਆਪ ਇਹ ਇਸ ਕਰਕੇ ਉਹ ਆਪਣੇ ਜਿਹੜਾ ਮੰਝਾ ਉਹਦੇ ਥੱਲੇ ਝਾੜੂ ਫੇਰ ਲੈਂਦੇ ਕਿੰਨੇ ਸਰਕਾਰ ਕਿੱਥੇ ਜਾਂਦੀ ਹੈ ਤੇ ਸਮੱਸਿਆ ਹੀ ਪੈਦਾ ਹੁੰਦੀ ਹੈ ਜਿੱਥੇ ਇਹ ਬੀਜੇਪੀ ਗਈ ਉਹਨਾਂ ਨੇ ਸਮੱਸਿਆ ਨੂੰ ਹੱਲ ਹੀ ਕਿੱਤੇ ਹੈ ਪਿਛਲੇ 10 ਸਾਲ ਵਿੱਚ ਕਿਤੇ ਦੇਖਿਆ ਜਬ ਆਰਵੀ ਪ੍ਰਧਾਨ ਮੰਤਰੀ ਜੇ ਆਉਂਦੇ ਸਾਡੇ ਨਾਲ ਸਟੇਟ ਪਾਸ ਕਰਦੇ। ਪਾਲੇ ਦੀ ਐਤੀ ਦੇ ਕਿਹਨਿ ਸਾਲਾ ਕੱਲ ਮਾਰ-ਮਾਰ ਦਾ ਰਸਾਰੀ ਰਾਤ ਕਿਸਾਨ ਆंदोलਨ ਬੱਝ ਚੜਾਏ ਜਿਹੜਾ ਦੇ ਵਿੱਚ ਮੈਂ ਤਾਂ ਉਹਨਾਂ ਨੂੰ ਕਹਿੰਦਾ ਜੀ ਤੁਸੀਂ ਪੰਜਾਬ ਪਾਸ ਤੇ ਆਪਣਾ ਨਜ਼ਰੀਆ ਠੀਕ ਕਰੋ ਤੇ ਪੰਜਾਬ ਨੂੰ ਤੁਹਾਡੇ ਨਾਲ ਲੱਗੇ ਸਾਨੂੰ ਕੋਈ ਇਤਰਾਜ ਨਹੀਂ ਹੈ। ਕਿਸੇ ਵੀ ਪਾਰਟੀ ਦੇ ਨਾਲ ਲੇਕਿਨ ਖਾਮਾ ਮਾਹੌਲ ਬਣਾਵੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕੋਈ ਅੱਛਾ ਵਿਸ਼ਵਾਸ ਦੇ ਕੇ ਜਾਂਦੀ ਹੈ ਇੱਥੇ ਭਾਜੀਪੀ ਵੀ ਕੱਲ ਰੈਲੀ ਕੋਸ਼ਿਸ਼ ਨਹੀਂ ਦਿੱਤਾ ਉਹਦੇ ਕਰਕੇ ਲੋਕ ਨਰਾਸ਼ ਸਰ ਇਹ ਕੋਸ਼ਿਸ਼ ਦਾ ਲਾਸਟ ਹੈ ਕਿ ਉਹ ਇਹ ਵੀ ਇਲਜ਼ਾਮ ਲਗਾ ਰਹੇ ਕਿ ਚੰਨੀ ਸਾਹਿਬ ਵੀ 200 ਤੋਂ 200 ਕਿਲੋਮੀਟਰ ਚੱਲ ਕੇ ਇੱਥੇ ਆਏ ਆ ਕਿ ਕਾਂਗਰਸ ਕੋ ਕੋਈ ਅਜਿਹੀ ਕੈਟਾਗਰੀ ਜਾਂ ਦਲਿਤ ਲੀਡਰ ਨਹੀਂ ਸੀਗਾ ਕਿ ਜਿਹੜਾ ਕਿ ਉਹਨਾਂ ਨੂੰ ਕਹਿੰਦੇ ਇਲੈਕਸ਼ਨ ਲੜਾ ਸਕੇ ਨਹੀਂ ਪਾਰਟੀ ਨਹੀਂ ਬਣਦੀ ਮੈਂ ਕਹ ਰਿਹਾ ਕਿ ਪਾਰਟੀ ਪਾਰਟੀ ਦਾ ਬੰਦਾ ਚਾਹੀਦਾ ਹੈ ਮੇਰਾ ਏਰੀਆ ਜਨਰ ਸੀਗਾ ਮੈਂ ਰਿਜ਼ਰਵ ਦੇ ਵਿੱਚ ਆਇਆ ਮੈਂ ਆਪਣੇ ਜੀਤਗਰਿਆਂ ਕੋਲ ਆਇਆ ਮੇਰੇ ਬਾ ਦਾਦੀ ਪਰਦਾਦੇ ਅੱਛੇ ਸੀ ਮੈਂ ਤੋਂ ਕਰ ਲਿਆ ਮੇਰੇ ਮੇਰੇ ਜੀਤਰੇ ਅੱਗੇ ਅੱਗੇ ਦੇ ਵਿੱਚ ਮੈਂ ਤਾਂ ਕਿ ਉੱਤੇ ਲੰਗਦਾ ਤਮਾਤੇ ਹਰ ਵਾਰ ਹੁੰਦਾ ਸਾਡੇ ਕੋਈ ਮੁੰਡਾ ਜੰਮਦਾ ਸਾਡੇ ਕੋਈ ਖੁਸ਼ੀ ਆਉਲੀ ਘਰ ਦੇ ਵਿੱਚ ਪਹਿਲੇ ਸੀ ਆਪਣੇ ਜੀਤਰਿਆਂ ਦੇ ਮੱਥਾ ਟਿਕਰ ਜਲੰਧਰ ਆਉਂਦੇ ਹੁਣ ਇਹ ਜਲੰਧਰ ਆਗੇ ਤਾਂ ਕੀ ਆ ਮਾੜੀ ਗੱਲ ਸਰ ਕੈਪਟਨ ਅਮਰਿੰਦਰ ਸਿੰਘ ਬਾਰੇ ਵੀ ਉਹਨਾਂ ਨੇ ਗੱਲ ਕਹੀ ਆ ਕਿ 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 ਮੈਂ ਨਹੀਂ ਕਹਿੰਦਾ ਉਹ ਉਹਨਾਂ ਉਹਨਾਂ ਦਾ ਨਜ਼ਰੀਆ ਕਹਿ ਰਿਹਾ ਇਹ ਜਿਹੜਾ ਆਮ ਆਦਮੀ ਪਾਰਟੀ ਨੇ ਕੱਲ ਕਿਸਾਨਾਂ ਨੂੰ ਚਰਚਾ ਦੇ ਅੰਦਰ ਦੱਸਾ ਉਹਦਾ ਕੀ ਮਤਲਬ ਹੈ ਮਤਲਬ ਕਿਉਂ ਕਿਉਂ ਇਕਦਮ ਉਹ ਦਸਤਾਨ ਵੀ ਕਿਉਂ ਆਦੀ ਕਿਉਂ ਹੋ ਐਮਐਸਪੀ ਦੀ ਗਾਰੰਟੀ ਲਈ ਦੇ ਦਿੱਤੀ ਕਿਉਂ ਹੋ ਸਾਡੇ ਵਪਾਰੀਆਂ ਨੂੰ ਵਿਸ਼ਵਾਸ ਨਹੀਂ ਦੇ ਸਕੇ केजी ਇਸ ਮੈਂ ਤੁਹਾਡੀ ਕੇਅਰ ਕਰੂੰਗਾ ਤੁਹਾਡਾ ਜਿਹੜਾ ਕਾਨੂੰਨ ਬਣਾਤਾ ਮੈਂ ਕਿ ਜੀਐਸਟੀ ਹੈ ਜਿਹੜਾ ਤੁਹਾਨੂੰ ਕਿੱਥੀ ਮਾਰੀ ਤੱਕ ਜਮ੍ਹਾਂ ਕਰਾਉਣਾ ਪੈਣਾ ਮੈਂ ਉਹ ਵਾਪਸ ਲਵਾਂਗਾ ਤੁਸੀਂ 45 ਦਿਨਾਂ ਤੱਕ ਦਾ ਆਧਾਰ ਨਹੀਂ ਦੇ ਸਕਦੇ ਜ਼ਿਆਦਾ ਆਧਾਰ ਨਹੀਂ ਦੇ ਸਕਦੇ ਮੈਂ ਉਹ ਵਾਲਾ ਜਿਹੜਾ ਦੁਕਾਨਦਾਰਾ ਬੜਾ ਵਾਸਤੇ ਬਣਾਤਾ ਮੈਂ ਵਾਪਸ ਲਵਾਂਗਾ ਉਹ ਸਾਡੇ ਬਕਾਲੀ ਵਾਸਤੇ ਕਿਹਾ ਦੇ ਕਿਹਾ ਤਾਂ ਕਿਹੜਾ ਸਾਡੇ ਜਲੰਧਰ ਦੇ ਵਪਾਰੀ ਜੀ ਉਹਨਾਂ ਨੇ ਗੱਲ ਕੀਤੀਆਂ ਤਾਂ ਜਲੰਧਰ ਦਾ ਵਪਾਰੀ ਅਜੇ ਨਾਰਾਜ਼ ਹੈ ਕਿ ਬੀਜੇਪੀ ਨੇ ਉਹਨਾਂ ਦਾ ਕੱਲ ਦਿਲ ਤੋੜਿਆ ਕੋਈ ਵੀ ਚੀਜ਼ ਵਪਾਰੀਆਂ ਵਾਸਤੇ ਐਨਾਉਂਸ ਨਹੀਂ ਕਰਕੇ ਅਦਾਨੀ ਔਰ ਅਦਾਨੀ ਦੇ ਇੱਥੇ ਬਣਾ ਕੇ بڑے بڑے ਮਾਲ ਸਾਡੇ ਜਿਰਿੰਦਰ ਦੀ ਈ ਦੁਕਾਨਦਾਰੀਆਂ ਨੂੰ ਖਤਮ ਕਰਨਾ ਚਾਹੁੰਦੇ ਆ ਐਸੀ ਆਪਣੇ ਜਿਰਿੰਦਰ ਦੇ ਵਪਾਰੀ ਨਾਂ ਦੇ ਦੁਕਾਨਦਾਰ ਨਾਂ ਦੇ ਸਰ ਕੈਪਟਨ ਅਮਰਿੰਦਰ ਨੂੰ ਰੱਖਦੇ ਇਸ਼ਾਨ ਕਰਦੇ ਨੇ ਕਿ ਅਸੀਂ ਫੇਰ ਵੀ ਸਾਡੇ ਲਈ ਕਹਿੰਦੇ ਕਿ ਤੁਹਾਨੂੰ ਮੀਡੀਆ ਤੋਂ ਡਰ ਨਹੀਂ ਲੱਗਦਾ ਚੱਲਿਆ ਜਾਂਦਾ ਪਰ ਅੱਜ ਤੋਂ ਫੇਰ ਮਿਹਨਤ ਡਰਦੇ ਕਿਉਂ ਨੇ ਉੱਤਰ ਕਹਿੰਦੇ ਮੀਟਿੰਗ ਸਾਡੇ ਨਾਲ ਚੱਲਦਾ ਰਹੇ सर कैप्टन अमरेन्द्र सिंह जी लेके सर सर चरंजी सिंह चन्नी पुराने किसानों ਨੂੰ ਵਸਾਇਆ ਕਰਦੀ ਮਹਿੰਦਰ ਮੋਹਰੀ ਜੀ ਕਿਉਂਕਿ ਜੋ ਰੈਲੀ ਹੈ ਉਸੂ ਦੇ ਵਿੱਚ ਬਰੇ ਲੋਕ ਨਹੀਂ ਪਹੁੰਚ ਨਾ ਸਕਦੇ ਯਾਰ ਮੈਂ ਤਾਂ ਆਪਣੇ ਘਰ ਸੁਤਾ ਪਿਆ ਸੀ ਜਾਰੇ ਨਾਲ ਮੈਂ ਤਾਂ ਦੂਸਰੇ ਦਿਨ ਉਹਨਾਂ ਦੀ ਹਾਲਤ ਪੁੱਛਣ ਗਿਆ ਸਾਡਾ ਸਰਪੰਚ ਤੇ ਫਲੌਰ ਜ਼ਿਲ੍ਹੇ ਦਾ ਫਲੌਰ ਹਲਕੇ ਦਾ ਉਹ ਨੰਬਰਾਰ ਵੀ ਆ ਰਾਹ ਰੁਪਏ ਨਾਲ ਉਹ ਚੱਕਰ ਚਲੇਗੇ ਉਹ ਕਹਿੰਦਾ ਮੈਂ ਨੰਬਰ ਆ ਰਿਹਾ ਡੀਸੀ ਦੇ ਆਰਡਰ ਦਿਖਾਓ ਦੂਏ ਦਿਨ ਨੂੰ ਘੱਟ ਕੇ ਤਾਂ ਸਰਬੰਧ ਕਰਦਾ ਕੋਈ ਇੱਕ ਥੋੜਾ ਹਜ਼ਾਰਾਂ ਬੰਦਿਆਂ ਨੂੰ ਸਰ ਸਾਹਿਬ ਕੈਪਟਨ ਅਮਰ ਸਿੰਘ ਨੂੰ ਲੈ ਕੇ ਵੀ ਕਲੇਮ ਦਾ ਬਿਆਸੀ ਨਹੀਂ ਸਾਹਿਬ ਕੈਪਟਨ ਨਹੀਂ காங்கிரஸ் ਨੇ ਤੰਨ ਲੈ ਲਿਆ ਜਿਹਾ ਹੈ ਕਿ ਜਿਹੜੇ ਡਾਣ ਕਿ ਡਾਊਨ ਕਹਿ ਕੇ ਕਰ ਰਹੇ ਹੋ ਆਪਣੇ ਉਸਰ ਕਹਿ ਰਹੇ ਕਿ 100 ਤੋਂ 90 ਬੰਦੇ ਪੁੱਛੇ ਤਾਂ ਉਹਨਾਂ ਨੇ ਮੋੜ ਪਾਣਗੇ ਬੰਨ ਪਾਣਗੇ ਕੋਈ ਆਏਗਾ ਜਿਹੜਾ ਪਾਉਣ ਦੀ ਹਿੰਮਤ ਕਰ ਲੇਗਾ ਉਹਨੂੰ ਇਲੈਕਸ਼ਨ